ਚੋਨੀ ਆ ਮੈਂ ਅੱਜ ਨਾਲ ਕੋਈ ਖੜਾ ਆਵੇ ਅੱਜ ਮੇਰਾ ਵੀਰ ਕੋਲ ਸਾਰਿਆਂ ਨਾਲ ਖੜਾ ਅੱਜ ਮੇਰਾ ਵੀ ਆਂ ਪਿਓ ਖੜਾ ਚਲੋ ਇਹਨਾਂ ਦਾ ਵਾਦੋ ਨਾ ਕਰਦੇ ਆ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਜਿਹਨਾਂ ਆ ਸਾਡਾ ਸਾਥ ਦਿੱਤਾ ਵਾ ਕੰਪਨੀ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਅੰਮ੍ਰਿਤਸਰ ਤੋਂ ਤੀਸਰੀ ਵਾਰ ਚੋਣੇ ਗਏ ਨੇ ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦੇ ਆ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਤੇ ਪਰਿਵਾਰ ਦੇ ਕੋਲ ਪਹੁੰਚੋ ਜਿਸ ਵੀ ਚੀਜ਼ ਦੀ ਜ਼ਰੂਰਤ ਆ ਪੂਰੀ ਕਰਾਂਗੇ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਲਈ ਹੈ ਤੇ ਅਸੀਂ ਬੜੇ ਖੁਸ਼ ਆ ਜਿਹੜੀਆਂ ਪਹਿਲਾਂ ਦੇ ਮੂੰਹ ਦੇ ਉੱਤੇ ਮਜੂਸੀ ਸੀਗੀ ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਤਰਾਨੇ ਦੇ ਉੱਤਰ ਜਿਹਾ ਕੀ ਆ ਗਿਆ ਯਾਰ ਬੇਟੀ ਬਿਨਾਂ ਦਾਦੀਆਂ ਲੋਕੀ ਕੋਚੇ ਚੜ ਚੜੀ ਹੁੰਦੇ ਹੈ ਇਹ ਨਾਂ ਦਾ ਆ ਗਿਆ ਹਾਂ ਕੋਈ ਵੀ ਕੋਈ ਕਮੀਲ ਤੁਹਾਡੇ ਸਾਹਮਣੇ ਆ ਆ ਦੇਖੋ ਕਿੰਨਾ ਸੁਣਾ ਜਿਹੜਾ ਆਨੰਦ ਕਾਜ ਆ ਉਹਨੇ ਲੇਪਰੇ ਚੜ ਪੈਲਸ ਵੀ ਹੋ ਗਿਆ ਲੋਹਾਈ ਵੀ ਲੱਗੇ ਸਾਲ ਵੀ ਲੱਗੇ ਆ ਹਰ ਚੀਜ਼ ਆ ਸਾਰਾ ਖੁਸ਼ੀ ਦਾ ਮਾਹੌਲ ਆ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਅੱਗੋ ਵੀ ਇੱਥੇ ਢਾਣੀ ਦਾ ਸਾਡੇ ਹਲਕਾ ਜੁਲਿਆਰਾਗੁਰੂ ਚ ਵਿਆਹ ਆ ਉੱਥੋਂ ਦੇ ਵ代ਇਕ ਦਾ ਫੋਨ ਆ ਗਿਆ ਡੈਣੀ ਬਨਾਲਾ ਜੀ ਦਾ ਕਿ ਮੈਂ ਕਿਤੇ ਵੀ ਪਰਿਵਾਰ ਨੂੰ ਲੋੜਿਆ ਉੱਥੇ ਵੀ ਅੱਗੇ ਵੀ ਤੇ ਮੈਂ ਧੀ ਦੇ ਨਾਲ ਖੜੇ ਆ ਤੇ ਸਾਰਿਆਂ ਨੂੰ ਸਾਨੂੰ ਪਾਰਟੀ ਬੱਜੀ ਤੋਂ ਇੱਕ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇੱਕ ਕੰਮ ਕੀਤਾ ਵਾ ਔਰ ਤੁਹਾਨੂੰ ਸਾਰਿਆਂ ਨੂੰ ਵਧਾਈ ਕਿਉਂਕਿ ਮੈਨੂੰ ਨੇ ਮੈਂ ਤੁਹਾਨੂੰ ਵਧਾਈ ਦੇਣਾ ਤੁਹਾਡਾ ਮੀਡੀਆ ਦਾ ਹੁਣ ਰੋਲ ਸੀਗਾ ਇਹਦੇ ਵਿੱਚ ਤੇ ਸੱਚੇ ਪਾਤਸ਼ਾਹ ਤੁਹਾਡੇ ਚੈਨਲਾਂ ਨੂੰ ਇਦਾਂ ਹੀ ਤਰੱਕੀਆਂ ਚ ਲੈ ਕੇ ਜਾਵੇ ਤੇ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ

ਜੇ ਨਾ ਹਰ ਦਾ ਸਾਥ ਦਿੱਤਾ ਵਾ ਕਿਸੇ ਚੀਜ਼ ਦੀ ਕਮੀ ਨਹੀਂ ਦੇਗੀ ਨਹੀਂ ਇਹ ਗੱਲ ਤੋਂ ਕਮੀ ਨਹੀਂ ਰਹੇਗੀ ਬਸ ਅਹੀਂ ਹੋਣਾ ਇਹ ਜਿਹੋਨੇ ਆਪਣੇ ਜਿੰਨਾਂ ਨੂੰ ਲੋੜ ਆ ਮੇਰੇ ਵੀ ਜਿਆ ਨਰਾਈ ਉਹਨਾਂ ਦਾ ਤਾਂ ਕੋਣ ਡਬਲ ਡਬਲ ਗਿਆ ਹਾਂਜੀ ਦੋ ਗੱਟੀਆਂ ਗਈਆਂ ਮੇਰੇ ਬੇਟੀ ਦੀਆਂ ਦਾਤ ਦੀਆਂ ਲੋਕੀ ਕੋਠੇ ਚ ਚੜਚੜੀ ਹੁੰਦੇ ਨੇ ਇਹ ਨਾ ਦਾ ਆ ਗਿਆ ਪੁੱਛੋ ਤੁਸੀਂ ਹਾਂਜੀ ਬਹੁਤ ਪੁੱਛਿਆ ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ ਜੇ ਤੁਹਾਡੇ ਚੈਨਲਾਂ ਦੇ ਜ਼ਰੀਏ ਜਦੋਂ ਮੀਡੀਆ ਦੇ ਜ਼ਰੀਏ ਸਾਡੇ ਤੱਕ ਖਬਰ ਪਹੁੰਚੀ ਉਹ ਸਿਰੇ ਲੀ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਅਮ੍ਰਿਤਸਰ ਤੋਂ ਤੀਸਰੀ ਵਾਰ ਚੁਣੇ ਗਏ ਨੇ ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦੇ ਆ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਕਿ ਪਰਿਵਾਰ ਦੇ ਕੋਲ ਪਹੁੰਚੋ ਜਿਸ ਵੀ ਚੀਜ਼ ਦੀ ਜ਼ਰੂਰਤ ਆ ਪੂਰੀ ਕਰੋ। ਔਰ ਅੱਜ ਅਸੀਂ ਆਏ ਆ ਤੁਹਾਡੇ ਜਰੀਆ ਵੇਖੋ ਤੁਸੀਂ ਅੱਜ ਮਾਹੌਲ ਤੁਸੀਂ ਦੇਖ ਲਿਆ ਕਿੰਦਾ ਦਾ ਵਾ ਇੱਕ ਧੀ ਦਾ ਵਿਆਹ ਹੋ ਗਿਆ ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ ਔਰ ਇਹ ਸਾਰੇ ਹੀ ਜਾਨੀ ਸੱਜਣਾ ਨੇ ਔਰ ਮੀਡੀਆ ਨੇ ਸਾਰੇ ਹੀ ਇਹ ਸਾਡੇ ਹੋਰ ਸਮਾਜ ਦੇ ਵੀਰਾਂ ਨੇ ਰੜਕੇ ਜਿਹੜਾ ਇਹ ਇਲਾਕਾ ਜੋ ਕੋ ਪ੍ਰਾਲਾ ਕੀਤਾ ਔਰ ਤੁਹਾਡੇ ਜਰੀਏ ਮੈਂ ਬੇਨਤੀ ਕਰਨਾ ਚਾਹੁੰਗਾ ਕਿ ਕਿਤੇ ਵੀ ਇਹੋ ਜੀ ਕੋਈ ਕੁਛ ਘਰ ਹੁੰਦੇ ਆ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ ਇਸ ਤੁਹਾਡੇ ਜਰੀਏ ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿਸੇ ਤਰ੍ਹਾਂ ਦੀ ਕਿਤੇ ਜ਼ਰੂਰਤ ਹੋਵੇ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਸਾਡੇ ਭਰਾ ਜੇ ਪਰ ਇੱਕ ਜਿੱਥੇ ਸਰਕਾਰ ਤੋਂ ਜ਼ਿਆਦਾ ਅਹਿਮ ਰੋਲ ਮੀਡੀਆ ਦਾ ਵਾ ਕਿਉਂਕਿ ਇਹ ਸੋਸ਼ਲ ਮੀਡੀਆ ਦਾ ਜੋ ਗਿਆ ਤੁਹਾਡੇ ਜਰੀਏ ਜਦੋਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਤਾਂ ਲੋਕ ਅਵੇਅਰ ਹੋ ਜਾਂਦੇ ਦਾਨੀ ਸੱਜਣ ਖਲੋ ਜਾਂਦੇ ਆ ਅੱਜ ਕੁਝ ਹੀ ਜ਼ਿਆਦਾ ਵਧਾਈ ਦੇ ਪਾਤਰ ਦੇ ਆਜੇ ਹੋ ਜਾ ਰਿਹਾ ਜੋ ਜਿਹ ਪਹਿਲਾਂ ਤੇ ਅੰਦੇ ਟੈਂਟ ਨਹੀਂ ਆ ਹਲਵਾਈ ਨਹੀਂ ਸੀ ਅੱਜ ਜਿਸ ਤਰ੍ਹਾਂ ਵਿਆਹ ਉੱਥੇ ਤੁਹਾਡੇ ਸਾਹਮਣੇ ਪੈਲਸ ਵੀ ਹੋ ਗਿਆ ਲੋਹਾਈ ਵੀ ਲੱਗੇ ਸਾਲ ਵੀ ਲੱਗੇ ਆ ਹਰ ਚੀਜ਼ ਆ ਸਾਰਾ ਖੁਸ਼ੀ ਦਾ ਮਾਹੌਲ ਆ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਔਰ ਅੱਗੋ ਵੀ ਇੱਥੇ ਢਾਣੀ ਦਾ ਸਾਡੇ ਹਲਕਾ ਜੰਦਿਆਲਾ ਗੁਰੂ ਚ ਵਿਆਹ ਆ ਉੱਥੋਂ ਦੇ ਵਧਾਇਕ ਦਾ ਫੋਨ ਆ ਗਿਆ ਡੈਨੀ ਬੰਨਾਲਾ ਜੀ ਦਾ ਵੀ ਮੈਂ ਕਿਤੇ ਵੀ ਪਰਿਵਾਰ ਨੂੰ ਲੋੜਿਆ ਉੱਥੇ ਵੀ ਅੱਗੇ ਵੀ ਤੇ ਮੈਂ ਧੀ ਦੇ ਨਾਲ ਖੜੇ ਆ ਤੇ ਸਾਰਿਆਂ ਨੂੰ ਸਾਨੂੰ ਪਾਰਟੀ ਬਾਜੀ ਤੋਂ ਠੀਕ ਇੱਕ ਦੂਜੇ ਦੇ ਨਾਲ ਖੜੇ ਹੋਣਾ ਚਾਹੀਦਾ ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇੱਕ ਕੰਮ ਕੀਤਾ ਵਾ ਔਰ ਕੋ ਨੂੰ ਸਾਰਿਆਂ ਨੂੰ ਵਧਾਈ ਕਿਉਂਕਿ ਮੈਨੂੰ ਨੇ ਮੈਂ ਤੁਹਾਨੂੰ ਵਧਾਈ ਦੇਣਾ ਤੁਹਾਡਾ ਮੀਡੀਆ ਦਾ ਇਹ ਰੋਲ ਸੀਗਾ ਇਹਦੇ ਵਿੱਚ ਤੇ ਸੱਚੇ ਪਾਸ਼ਾ ਤੁਹਾਡੇ ਚੈਨਲਾਂ ਨੂੰ ਇਦਾਂ ਹੀ ਤਰੱਕੀਆਂ 'ਚ ਲੈ ਕੇ ਜਾਵੇਂ ਤੇ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ ਇਹ ਉਸ ਪ੍ਰਮਾਤਮਾ ਦੀ ਜ਼ੇਨ ਹੈ ਜਿਨੇ ਸਾਨੂੰ ਤੰਦਰੁਸਤੀ ਦਿੱਤੀ ਆ ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਇਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਤੂਫ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਦਾਨਪੁਨ ਕਰਕੇ ਧੀ ਦੇ ਆਨੰਦ ਕਾਜ ਦੇ ਦੀਪ ਜਗੜ ਰਹੇ ਨੇ ਮੈਂ ਇਹਨਾਂ ਦਾ ਦੇਣੀ ਰਾਵਾਂਗਾ ساری ਉਮਰ ਵਾਸਤੇ ਔਰ ਜਾਣੀ ਸੱਚਾ ਕਿ ਫੀਲ ਹੈ ਕਿ ਜਿਹੜਾ ਦਾਨ ਆ ਹੋਰ ਬੰਦ ਕੀਤਾ ਜਾਵੇ ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਲਈ ਹੈ ਤੇ ਅਸੀਂ ਬੜੇ ਖੁਸ਼ ਆ ਕਿ ਜਿਹੜੀਆਂ ਭੈਣਾ ਦੇ ਮੂੰਹ ਦੇ ਉੱਤੇ ਮਜੂਸੀ ਸੀਗੀ ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਦੇ ਸਾਡੇ ਸਾਲਾਂ ਦੀ ਤਰ੍ਹਾਂ ਜਿਹੜੀ ਉਤਰਦੀ ਮਾਮੇ ਦੇ ਰੋਡ ਮਾਣ ਨਹੀਂ ਇਹਦੇ ਵਿੱਚ ਅਸੀਂ ਜੀ ਇੱਕ ਪੇਂਸ ਦਾ ਲੋੜੀ ਲਾ ਲੋ ਲਾ ਕੋਈ ਲੜਕੀ ਦਾ ਭਰਾ ਹੈਗਾ ਨਾ ਕੋਈ ਲੜਕੀ ਦਾ ਚਾਚਾ ਨਾ ਕੋਈ ਪਤਾਇਆ ਨਾ ਕੋ ਮਾਮਾ ਤੇ ਆਪਾਂ ਪੇਰੈਂਟ ਦੇ ਤੌਰ ਤੇ ਕੰਮ ਕਰਦੇ ਆ ਇਹ ਦੋਨੋਂ ਚੀਜ਼ ਬਹੁਤ ਬੜੇ ਮਾਸਲੇ ਬਹੁਤ ਹੀ ਸਿੰਪਲ ਤੇ ਸਧਾਰਨ ਨੇ ਜਿਹੜੇ ਕਿ ਦੁਨੀਆ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ ਪਰ ਲੋਕਾਂ ਦੇ ਘਰੇਦੂ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ ਲੇਕਿਨ ਇਹਨਾਂ ਦੀ ਉਸ ਦਿਨ ਮਜਬੂਰੀ ਦੇਖ ਕੇ ਤੇ ਸਾਡੇ ਕੋਲ ਆ ਨਹੀਂ ਗਿਆ ਅੱਜ ਪੱਤੇਗਰ ਭਰਾਵਾਂ ਦੇ ਆਪਣੇ ਜੇਬ ਵਿੱਚੋਂ ਜਿਹੜਾ ਉਹ ਬੇਬੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨਣਾ ਤੇ ਨਿਲਕਲੀ ਜਿਹੜੀ ਆ ਛੇੜ ਛੇੜੀ ਆ ਜਿਹਦੇ ਨਾਲ ਕੇ ਹੋਇਆ ਕੇ ਉਹਨਾਂ ਜਿਹੜਾ মিডিਆ ਆਗੇ ਆ ਉਹਨਾਂ ਅੰਦਰ ਵੀ ਦੇ ਲਿਆ ਜਿਨ੍ਹਾਂ ਨੇ ਆਪਣਾ ਆਜੇ ਜੇਬ ਦੇ ਵਿੱਚੋਂ ਫੋਨ ਦੇ ਵਿੱਚੋਂ ਉਹ ਬੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਦੁੱਖ ਆ ਉਹਨੂੰ ਸਰਵਾਦ ਲਗਾਇਆ ਇੱਕ ਕੋਈ ਵੀ ਕੋਈ ਕਮੀ ਨਹੀਂ ਤੁਹਾਡੇ ਸਾਹਮਣੇ ਆ ਆ ਦੇਖੋ ਕਿੰਨਾ ਸੋਹਣਾ ਜਿਹੜਾ ਬੰਦ ਕਾਜ ਆ ਉਹਨੂੰ ਲੈਪਰੇ ਚੜਦੇ